ਸਾਡੀ ਧੀ ਆ, ਉਹਨੇ ਵਿੱਦਿਆ ਨੂੰ ਕੀ ਬਣਾਉਣਾ?
ਅਫਸਰ DFC।
ਅਫਸਰ DFC ਬਣਾਉਣਾ ਵਿੱਦਿਆ ਨੂੰ ਅਸੀਂ ਆਪਣੀ ਨੂੰ।
ਹਾਂਜੀ, ਕੁੜੀਆਂ ਬਾਹਰ ਇਕੱਠੇ ਹੋਣਗੇ ਉਹਨਾਂ
ਫਿਰ ਹੁਣ ਫਿਲਮਾਂ 'ਚ ਵੀ ਜਾਣਾ ਹੈ?
ਹਾਂਜੀ ਵੀਰ ਜੀ।
ਹਾਂਜੀ ਵੀਰ ਜੀ।
ਆਈ ਕਈ ਵਾਰੀ ਵੀਰ ਜੀ ਮੂਵੀ ਵੇਖਣ ਜਾਏਗੀ ਆ, ਤੁਹਾਡੀ ਮੂਵੀ ਵੇਖੇਗੀ।
ਆ ਦੇਖ ਕੇ ਆਏ ਸੀ ਉਦਣੇ ਸੀਗੇ ਨਾ ਮੂਵੀ 'ਚ।
ਹਾਂਜੀ ਵੀਰ ਜੀ।
ਇਹ ਆਪਦੇ ਮੁੰਡੇ ਦਾ ਰਿਸ਼ਤਾ ਲੈਣ ਗਏ ਸੀਗੇ।
ਹਾਂਜੀ ਵੀਰ ਜੀ, ਕਦੀ ਵੇਖੀ ਮੂਵੀ, ਸਾਰਿਆਂ ਦੀ ਮੂਵੀ।
ਇਹੀ ਕਹਿੰਦੇ ਸੀ ਜੋਗਰਾਜ ਨੂੰ ਰਿਸ਼ਤਾ ਤਾਂ ਲੈ ਕੇ ਹੀ ਹਟਾਂਗੇ, ਇਹ ਉਹੀ ਬਾਈ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਬਹੁਤ ਵਧੀਆ, ਤੁਸੀਂ ਸੁਣਾਓ?
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਗੁਰਪ੍ਰੀਤ ਬਾਈ ਜੀ, ਕੀ ਹਾਲ ਨੇ?
ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ ਜੀ।
ਚੜ੍ਹਦੀ ਕਲਾ, ਚੜ੍ਹਦੀ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ ਪਹਿਲੇ।
ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੇ, ਕੀ ਹਾਲ ਨੇ? ਠੀਕ ਆ ਬਾਈ?
ਬਹੁਤ ਵਧੀਆ ਜੀ।
ਚਲੋ ਡਰ ਹੀ ਲੱਗਦਾ ਭਰਾਵਾ। ਛੋਟਾ ਜਿਹਾ ਸੁਪਨਿਆਂ ਦਾ ਘਰ ਮਹਾਰਾਜ ਨੇ ਦਿਨੋਂ ਦਿਨ ਵੱਡਾ ਹੋਈ ਜਾ ਰਿਹਾ ਜੀ। ਸਾਡੇ ਪਰਿਵਾਰ ਦੇ ਮੈਂਬਰ ਜਿਵੇਂ ਹੁਣ ਸਵੇਰ ਤੋਂ ਸ਼ਾਮ ਤੱਕ ਇਸ ਤਰ੍ਹਾਂ ਦਾ ਮਾਹੌਲ ਰਹਿੰਦਾ। ਉੱਪਰਲੇ ਪਾਸੇ ਸ਼ਿਫਟ ਕਰਤੇ ਹੁਣ ਬੰਦੇ, 300 ਮੈਂਬਰ ਫਸਟ ਫਲੋਰ ਤੇ, ਬੀਬੀਆਂ ਥੱਲੇ। ਇਹ ਸ਼ੈੱਡ ਹੁਣ ਖਾਲੀ ਹੋ ਗਿਆ ਆਲਮੋਸਟ। ਇਹ ਸ਼ੈੱਡ ਦੇ ਵਿੱਚ ਸਰਪੰਚ ਕਿਵੇਂ ਆ? ਇਹ ਸਰਪੰਚ ਆ ਜੀ ਸਾਡਾ, ਤੇ ਇਹਨੂੰ ਬਾਪੂ ਨੂੰ ਕਿਸੇ ਨੇ ਨਾ ਸਲੇਬ ਬਣਾ ਕੇ ਰੱਖਿਆ ਸੀ 40 42 ਸਾਲਾਂ ਤੋਂ। 13 ਸਾਲ ਦੀ ਉਮਰ 'ਚ ਘਰੋਂ ਗੁੱਸੇ ਹੋ ਕੇ ਆ ਗਿਆ ਕਿਤੇ, ਤੇ ਬਸ ਉਹਨਾਂ ਨੇ ਆਪਣੇ ਘਰੇ ਕੈਪਚਰ ਕਰ ਲਿਆ, ਗੋਹਾ ਹੀ ਚਕਾਈ ਗਏ। ਇਹਨੂੰ ਕਹਿੰਦੇ ਤੇਰਾ ਮੇਮ ਨਾਲ ਵਿਆਹ ਕਰਾਂਗੇ। ਇਹ ਸਾਡਾ ਬਾਪੂ ਕੇਸਰ ਸਿੰਘ ਢਾਲੀ ਵਾਲਾ। ਇਹ ਬਾਪੂ ਸਭ ਤੋਂ ਪਹਿਲਾ ਮੈਂਬਰ ਆ ਸਾਡੇ ਸੁਪਨਿਆਂ ਦੇ ਘਰ ਦਾ। ਇਹਨੂੰ ਅਸੀਂ ਚੌਂਕੀਮਾਨ ਪਿੰਡ ਤੋਂ ਲਿਆਏ ਸੀ ਬਾਪੂ ਨੂੰ। ਬਾਪੂ ਦੇ 7 ਭਰਾ ਜੀ, 2 ਪੰਜਾਬ ਪੁਲਿਸ ਚ, ਇੱਕ ਬਿਜਲੀ ਬੋਰਡ ਚ, ਇੱਕ ਬੈਂਕ ਮੈਨੇਜਰ, ਇੱਕ ਵੈਟਰਨਰੀ ਡਾਕਟਰ ਆ। ਪਰ ਬਾਪੂ ਦੇ ਵਿਚਾਰੇ ਦੇ ਲੱਤ 'ਚ ਕੀੜੇ ਪਏ ਸੀ, ਆਪਦੇ ਪਿੰਡ 'ਚ ਹੀ ਘੁੰਮਦਾ ਸੀ 6-7 ਮਹੀਨਿਆਂ ਤੋਂ। ਦੋ ਮੁੰਡੇ ਸੀ, ਚਿੱਟੇ ਲੱਗ ਗਏ ਸੀ ਮੁੰਡਾ ਇੱਕ ਚਿੱਟੇ 'ਚ, ਉਹਨੇ ਸਾਰਾ ਘਰ ਦਾ ਸਮਾਨ, ਜ਼ਮੀਨ ਜਾਇਦਾਦ ਸਭ ਕੁਝ ਹੀ ਵੇਚਤਾ ਸੀ। ਬਾਪੂ ਅਪਸੈਟ ਹੋ ਗਿਆ ਵਿਚਾਰਾ, ਤੇ ਮੁੰਡਾ ਵੀ ਮਰ ਗਿਆ ਉਹ ਚਿੱਟੇ ਦੀ ਓਵਰਡੋਜ਼ ਨਾਲ ਹੀ। ਫਿਰ ਬਾਪੂ ਨੂੰ ਅਸੀਂ ਲੈ ਆਏ ਸੀ ਪਹਿਲਾਂ ਹੀ, ਤੇ ਉਸ ਤੋਂ ਬਾਅਦ ਫਿਰ ਛੋਟਾ ਇੱਕ ਮੁੰਡਾ ਹੋਰ ਸੀ ਬਾਪੂ ਦਾ, ਉਹ ਹੁਣ ਸਾਡੇ ਨਾਲ ਇੱਥੇ ਸੇਵਾ ਕਰਾਉਂਦਾ, ਠੀਕ ਆ। ਉਹਦਾ ਵਿਆਹ ਵੀ ਹੋ ਗਿਆ, ਬਾਪੂ ਪੋਤਿਆਂ ਵਾਲਾ ਵੀ ਹੋ ਗਿਆ, ਹੁਣ ਬਾਪੂ ਸਾਡੇ ਕੋਲ ਹੀ ਰਹਿੰਦਾ।
ਅੱਛਾ।
ਹਾਂ, ਸਾਡੇ ਇੱਥੇ ਮੰਜੇ ਹਜੇ ਤੱਕ ਵੀ ਭੈਣ ਦੇ ਭੇਜੇ ਹੋਏ ਸਾਡੇ ਚੱਲ ਰਹੇ ਆ। ਹਾਂ, ਤਾਂ 100 125 ਮੰਜਾ ਨਾ ਤੁਹਾਡੇ ਵੱਲੋਂ ਭੇਜਿਆ ਗਿਆ ਸੀ, ਉਦੋਂ ਬੜੀ ਜ਼ਰੂਰਤ ਸੀ, ਉਦੋਂ ਅਸੀਂ ਨਵੇਂ ਥਾਂ ਤੇ ਸ਼ਿਫਟ ਹੋਏ ਸੀਗੇ।
ਉਹ ਮੈਨੂੰ ਭੇਜ
ਤੇ ਸ਼ੁਕਰੀਆ ਤੁਹਾਡਾ।
ਲੈ ਲੈ।
700 ਮੈਂਬਰ ਆ ਜੀ ਹੁਣ ਸੁਪਨਿਆਂ ਦੇ ਘਰ 'ਚ। ਇਹ ਹੈ ਤਾਂ ਆਪਣੇ ਸਮਾਜ ਦਾ ਹੀ ਹਿੱਸਾ ਨੇ। ਹੁਣ ਜਦੋਂ ਕਿਸੇ ਤੁਹਾਡੇ ਵਰਗੇ ਵੀਰ ਨੂੰ ਮਿਲਦੇ ਨੇ, ਇਹਨਾਂ ਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ, ਆਪਣੇ ਆਪ ਨੂੰ ਚੰਗਾ ਲੱਗਦਾ ਵੀ ਸਾਡੇ ਕੋਲੇ ਕੋਈ ਆਇਆ ਇਸ ਤਰ੍ਹਾਂ ਦਾ ਮੈਂਬਰ, ਹੈ ਨਾ। ਤੇ ਇਹ ਸਾਡੀ ਕਵਿਤਾ ਵਾ ਜੀ। ਤੇ ਇਹ ਬੱਚੀ ਵੀ, ਇਹਦਾ ਬ੍ਰਦਰ, ਦੋਨੋਂ ਮੰਮੀ ਪਾਪਾ ਦੀ ਡੈਥ ਹੋ ਗਈ ਸੀ, ਸੀਵਰੇਜ ਦੀ ਪਾਈਪ 'ਚ ਪੈਂਦੇ ਸੀ ਇਹ ਦੋਨੋਂ ਭੈਣ ਭਰਾ। ਹੁਣ ਇਹ ਫਸਟ ਆਉਂਦੀ ਹੈ ਬੱਚੀ ਹਰੇਕ ਕਲਾਸ 'ਚੋਂ ਕਵਿਤਾ।
ਇਹ ਭੈਣ ਆ ਕੇਅਰ ਟੇਕਰ, ਇਹੀ ਸਾਂਭਦੀ ਹੈ ਇਹਨੂੰ।
ਹਾਂਜੀ ਵਾਹ।
ਹਾਂਜੀ ਅੰਸ਼ਿਕਾ, ਆ ਜਾ, ਫੜਾ ਦੇ ਮੈਨੂੰ ਕੱਬੋ, ਸਾਡੀ ਕੱਬੋ ਰਾਣੀ। ਦੇਖੋ ਕਿੰਨੀ ਮਾਸੂਮ ਆ। ਹੁਣ ਇਹਨੂੰ ਤਾਂ ਪਤਾ ਹੀ ਨਹੀਂ ਵੀ ਇਸ ਕਦਰ ਦੁਨੀਆ 'ਚ ਕਿਵੇਂ ਆਈ ਆ, ਕਿਉਂ ਆਈ ਆ, ਕੀ ਹਾਲਾਤ ਆ, ਕੀ ਮੇਰੇ ਮੰਮੀ ਦੇ ਹਾਲਾਤ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ ਪੁੱਤੂ, ਹਾਂ ਹਾਂ, ਕੀ ਹੋ ਗਿਆ? ਹਾਂ ਅੰਸ਼ਿਕਾ, ਹਾਂ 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 ਹਾਂ, ਤੇਰੀਆਂ ਗੱਲਾਂ ਕਰਦੇ ਆ ਅਸੀਂ। ਆਹੋ ਆਹੋ। ਆ ਲੈ। ਇਹ ਅਰਜੁਨ ਆ ਜੀ। ਇਹ ਅਰਜੁਨ ਤੇ ਕਵਿਤਾ ਵੀ ਦੋਨੋਂ ਬੱਚੇ ਕਦੇ ਸਕੂਲ ਨਹੀਂ ਸੀ ਗਏ। ਇਹਨਾਂ ਦੇ ਫਾਦਰ ਦੀ ਮੰਨ ਲਓ ਡੈਥ ਹੋ ਗਈ ਸੀ, ਮਦਰ ਇਹਨਾਂ ਦੀ ਇਹਨਾਂ ਨੂੰ ਲੈ ਕੇ ਸੜਕ ਤੇ ਰਹਿੰਦੀ ਆ, ਜਿਹੜੇ ਕਬਾੜ ਨਹੀਂ ਚੁੱਕਦੇ ਸੜਕਾਂ ਤੇ, ਉਹਨਾਂ ਦੇ ਬੱਚੇ।
ਹਾਂਜੀ ਹਾਂਜੀ।
ਮੰਮੀ ਦੀ ਡੈਥ ਹੋ ਗਈ, ਟੀਬੀ ਹੋ ਗਈ ਸੀਗੀ, ਤੇ ਇਹ ਬੱਚੇ ਦੋਨੋਂ ਸੜਕ ਤੇ ਰਹਿ ਗਏ। ਇੱਕ ਜਿਹੜਾ ਇਹਨਾਂ ਦੇ ਪਾਪਾ ਦਾ ਦੋਸਤ ਸੀ ਬੰਦਾ, ਉਹ ਵੀ ਕਬਾੜ ਦਾ ਕੰਮ ਕਰਦਾ ਸੀ, ਉਹ ਸ਼ਰਾਬ ਪੀਂਦਾ ਸੀ। ਉਹਨੇ ਇਹਨਾਂ ਨੂੰ ਆਪਣੇ ਨਾਲ ਰੱਖ ਲਿਆ। ਸਾਰਾ ਦਿਨ ਕਬਾੜ ਚੁੱਕਦੇ ਬੋਤਲਾਂ, 6-700 ਰੁਪਈਆ ਬਣਦਾ ਤੇ ਉਹ ਪੈਸੇ ਇਹਨਾਂ ਤੋਂ ਖੋਹ ਲੈਂਦਾ। ਇਹਨਾਂ ਨੂੰ ਕੁਲਚੇ ਖਵਾਤੇ ਜਾਂ ਬਰਗਰ ਖਵਾਤਾ, ਵਿਚਾਰੇ ਉੱਥੇ ਹੀ ਸੜਕ ਤੇ ਸੌਂ ਜਾਂਦੇ। ਇੱਕ ਸਟਰੀਟ ਡੌਗ ਸੀ, ਕੁੱਤੀ ਸੀਗੀ, ਉਹਨੂੰ ਇਹ ਜੱਫੀ ਪਾ ਕੇ ਸੌਂਦੇ ਸੀਗੇ। ਜਦੋਂ ਮੈਂ ਗਿਆ, ਕੁੱਤੇ ਨੂੰ ਦੋਨੇ ਭੈਣ ਭਰਾ ਜੱਫੀ ਪਾਈ ਪਏ। ਇਹਨੇ ਬੁਆਏ ਕੱਟ ਕਰਾਇਆ ਹੋਇਆ ਸੀ, ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਵੀ ਇਹ ਲੜਕੀ ਹੈ ਕਿ ਲੜਕਾ। ਉਹ ਮੁੰਡਾ ਫੈਕਟਰੀ ਵਾਲਾ ਸੀ ਜਿਨ੍ਹਾਂ ਦੇ ਗਏ ਗੱਤਾ ਚੁਗਣ, ਉਹਨੇ ਪੁੱਛਿਆ, ਕਹਿੰਦਾ ਤੇਰਾ ਨਾਂ ਕੀ ਹੈ? ਕਹਿੰਦਾ ਅਰਜੁਨ। ਤੇ ਇਹਨੂੰ ਪੁੱਛਿਆ ਤੇਰਾ ਨਾਂ ਕੀ ਹੈ? ਕਹਿੰਦੀ ਕਵਿਤਾ। ਫਿਰ ਉਹਨੂੰ ਲੱਗਿਆ ਵੀ ਇਹ ਕੁੜੀ ਆ, ਅੱਜ ਤਾਂ ਨਹੀਂ ਪਤਾ ਲੱਗਦਾ, ਹੋਰ ਸਾਲ ਨੂੰ 6 ਮਹੀਨਿਆਂ ਨੂੰ ਤਾਂ ਪਤਾ ਲੱਗ ਜਾਣਾ। ਫੋਨ ਦਿਓ ਮੇਰਾ ਕਿੱਥੇ ਆ? ਤਾਂ ਉਹਨਾਂ ਨੇ ਫਿਰ ਸਾਨੂੰ ਵੀਡੀਓ ਭੇਜੀ ਵੀ ਇਦਾਂ ਕਰਕੇ ਵੀ ਲੜਕਾ ਲੜਕੀ ਆ, ਵੀ ਮੰਮੀ ਪਾਪਾ ਹੈ ਨਹੀਂ ਉਹਨਾਂ ਦੇ, ਤੇ ਤੁਸੀਂ ਦੱਸੋ ਕੀ ਕਰਨਾ। ਫਿਰ ਅਸੀਂ ਜਾ ਕੇ ਉੱਥੋਂ ਲੈ ਕੇ ਆਏ ਜੀ, ਇਹਨਾਂ ਨੂੰ ਸਕੂਲੇ ਭਰਤੀ ਕਰਾਇਆ। 3 ਸਾਲ ਹੋ ਗਏ ਇਹਨਾਂ ਨੂੰ ਪੜ੍ਹਦਿਆਂ ਨੂੰ, ਹਰੇਕ ਕਲਾਸ ਚੋਂ ਫਸਟ, ਇਹ ਫਸਟ ਆਊ, ਉਹ ਸੈਕੰਡ ਆਊ, ਜਾਂ ਉਹ ਸੈਕੰਡ ਆਊ ਤੇ ਇਹ ਫਸਟ ਆਊ।
ਕਿਆ ਬਾਤ,
ਦੋਨੋਂ ਭੈਣ ਭਰਾ ਹਰ ਸਾਲ।
ਵਾਹ, ਸ਼ਾਬਾਸ਼ ਪੁੱਤਰੋ, ਸ਼ਾਬਾਸ਼ ਬੱਚੋ, ਗੋਡ ਬਲੈਸ।
ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਧੀਆਂ ਜੀ ਸਾਡੇ ਘਰ ਦੀਆਂ, 42 ਬੱਚੇ ਆ ਜੀ ਸਾਡੇ ਕੋਲੇ। ਹਾਂ, ਇਹ ਜਦੋਂ ਆਈ ਸੀ ਸਾਡੇ ਕੋਲੇ ਜੀ ਗੁਰਕੀਰਤ ਆ, ਇਹਦੀ ਮੰਮੀ ਦੀ ਇੱਥੇ ਆ ਕੇ ਘੰਟੇ ਬਾਅਦ ਹੀ ਡੈਥ ਹੋ ਗਈ ਸੀਗੀ।
ਹਾਂ।
ਇਹ 1.5 ਸਾਲ ਬਾਅਦ ਇਹਨੇ ਸੂਰਜ ਦੇਖਿਆ ਸੀਗਾ ਜੀ। ਇਹ ਜਦੋਂ ਬਰਥ ਹੋਇਆ ਸੀ, ਜਿਹੜੇ ਰੂਮ 'ਚ ਹੋਇਆ ਸੀ, ਘਰ 'ਚ ਹੀ ਹੋ ਗਿਆ ਸੀ ਬਰਥ ਆਪੇ ਹੀ। ਜਿਹੜੇ ਬੈੱਡ ਤੇ ਹੋਇਆ ਸੀ ਉੱਥੇ ਇਹਨੂੰ ਰੱਖਿਆ ਹੋਇਆ ਸੀ ਉਹਨਾਂ ਨੇ। ਕਿ ਉਹਦੀ ਮੰਮੀ ਥੋੜੀ ਠੀਕ ਨਹੀਂ ਸੀ ਮੈਂਟਲੀ, ਉਹਨੂੰ ਐਂ ਸੀਗਾ ਵੀ ਇਹ ਮੁੰਡਾ ਬਣ ਜੂਗੀ। ਇਹਦੇ ਡੈਡੀ ਨੂੰ ਕਹਿੰਦੀ ਸੀ ਬਾਹਰ ਨਹੀਂ ਲੈ ਕੇ ਜਾਣਾ, ਇਹ ਲੜਕਾ ਵਾ, ਵੀ ਜਿੰਨਾ ਟਾਈਮ ਇਹ ਮੰਨ ਲਓ 2 ਸਾਲ ਦੀ ਨਹੀਂ ਹੁੰਦੀ ਮੈਂ ਬਾਹਰ ਨਹੀਂ ਜਾਣ ਦੇਣੀ। ਜਦੋਂ ਫਿਰ ਮੰਮੀ ਜ਼ਿਆਦਾ ਬਿਮਾਰ ਹੋ ਗਈ, ਮਹੱਲੇ ਵਾਲਿਆਂ ਨੇ ਚੱਕ ਕੇ ਅੰਦਰੋਂ ਕੱਢੀ। 2 ਦਿਨ ਤਾਂ ਇਹ ਬਾਹਰ ਸੂਰਜ ਦੇਖ ਕੇ ਚੀਕਾਂ ਹੀ ਮਾਰਨ ਲੱਗ ਜਾਂਦੀ ਸੀ, ਇਹਨੇ ਲਾਈਟ ਨਹੀਂ ਸੀ ਦੇਖੀ। ਸਿਰ 'ਚ ਇਹਦੇ ਜੂਆਂ ਸੀ ਬਹੁਤ ਜ਼ਿਆਦਾ। ਇਹ ਪਾਰੋ ਆ ਜੀ ਸਾਡੀ, ਤੇ ਇਹ ਸਾਹਿਬਜੋਤ ਆ ਜੀ, ਇਹ ਕਿੱਟੂ ਆ, ਇਹ ਆਰਤੀ ਆ ਜੀ ਸਾਡੀ।
ਹੈਲੋ, ਸਤਿ ਸ਼੍ਰੀ ਅਕਾਲ।
ਇਹਨੂੰ ਆਰਤੀ ਨੂੰ ਇਹ ਬਰਨ ਹੋ ਗਈ ਸੀ ਸਾਰੀ, ਮੱਚ ਗਈ ਸੀ ਸਾਈਡ ਤੋਂ। ਇਹਦੇ ਫਾਦਰ ਸਾਹਿਬ ਜੋਗੀ ਸੀਗੇ, ਇਹਨੂੰ ਚੁੱਕ ਪਿੱਛੇ ਪਾ ਕੇ ਨਾ ਬੰਨ ਕੇ ਬੈਂਗੀ 'ਚ ਗਿੱਦੜਬਾਹੇ ਇੱਧਰ ਸਾਰੇ ਭੀਖ ਮੰਗਦਾ ਰਹਿੰਦਾ ਸੀ। ਜਦੋਂ ਇਹਦਾ ਜ਼ਖਮ ਥੋੜਾ ਠੀਕ ਹੋਣ ਲੱਗਦਾ ਸੀ, ਉਹ ਦਵਾਈ ਦਵਾਉਣੋਂ ਹਟ ਜਾਂਦਾ ਸੀ ਵੀ ਜੇ ਜ਼ਖਮ ਠੀਕ ਹੋ ਗਿਆ ਤਾਂ ਮੈਨੂੰ ਪੈਸੇ ਨਹੀਂ ਮਿਲਣੇ।
ਹਾਏ।
ਤਾਂ ਤਿੰਨ ਵਾਰ ਸਾਡੇ ਕੋਲ ਠੀਕ ਹੋਈ, ਦੋ ਵਾਰ ਠੀਕ ਹੋਈ, ਦੋਨੇ ਵਾਰੀ ਉਹ ਫੇਰ ਲਿਜਾ ਕੇ ਉਸੇ ਇਲਾਜ 'ਚ ਮੰਗਣ ਲੱਗ ਜਾਂਦੇ। ਫਿਰ ਤੀਜੀ ਵਾਰੀ ਅਸੀਂ ਅੜ ਗਏ, ਅਸੀਂ ਭੇਜੀ ਨਹੀਂ। ਅਸੀਂ ਕਿਹਾ ਵੀ ਹੁਣ ਤੂੰ, ਅਸੀਂ ਪੁਲਿਸ ਬੁਲਾਉਂਦੇ ਆ ਫਿਰ ਜੇ ਤੂੰ ਆਹ ਕਰੇਂਗਾ। ਫਿਰ ਸਾਡੇ ਕੋਲ ਤਾਂਤਰਿਕ ਲੈ ਆਇਆ ਇੱਕ, ਕਹਿੰਦਾ ਵੀ ਇਹਦਾ ਬਲੀ ਦੇਣੀ ਆ ਵੀ ਬੱਕਰੇ ਦੀ, ਅਸੀਂ ਇਹਨੂੰ ਨਾਲ ਲੈ ਕੇ ਜਾਣਾ। ਮੈਂ ਕਿਹਾ ਵੀ ਹੁਣ ਨਹੀਂ ਭੇਜਣੀ, ਜੋ ਮਰਜ਼ੀ ਕਰ ਲਾ ਤੂੰ। ਹੁਣ ਇਹ ਬੱਚੀ ਰਾਈਟਿੰਗ ਇਹਦੀ ਇੰਨੀ ਵਧੀਆ ਐਕਟਿਵ। ਪਹਿਲਾਂ ਨੂੰ ਕਿਹੜੀ ਕਲਾਸ 'ਚ ਆਈ ਹੈ ਤੂੰ? ਫਸਟ ਆਈ ਹੈ, ਸੈਕੰਡ? ਸੈਕੰਡ ਆਈ ਇਸ ਸਾਲ ਇਹ, ਹਨਾ ਆਰਤੀ। ਇਹ ਸਾਹਿਬਜੋਤ ਆ ਜੀ। ਇਹ ਅੱਜ ਪੰਜਾਬ 'ਚ ਜਿਹੜਾ ਹਾਲਾਤ ਬਣੇ ਆ ਚਿੱਟੇ ਦੇ ਨਾਲ, ਇਹਦੇ ਪਾਪਾ ਵੀ ਤੇ ਮੰਮੀ ਵੀ ਦੋਨੋਂ, ਮਤਲਬ ਇਹ ਬੱਚੀ ਸਾਡੇ ਕੋਲ ਪੜ੍ਹਦੀ ਆ। ਇਹ ਪਾਰੋ ਵੀ ਇਦਾਂ ਹੀ ਆ, ਇਹਦੇ ਵੀ। ਇਹ ਮੇਰੇ ਮੰਮੀ ਆ ਜੀ। ਮੰਮੀ ਆ ਜਾਓ ਅੱਗੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਸ ਇਹ ਸਾਡਾ ਇੱਕ ਪਰਿਵਾਰ ਆ। ਭੈਣ ਸਤਵੀਰ ਖੜੀ ਆ, ਭੈਣ ਮੇਰੀ ਬੇਟੀ ਆ ਜੀ ਭਵਨਜੋਤ, ਤੇ ਇਹ ਬੇਟੀਆਂ ਮੇਰੀਆਂ, ਇਹ ਪਰਮਜੀਤ ਕੌਰ ਆ, ਇਹ ਸਾਕਸ਼ੀ ਆ, ਇਹ ਤਾਨੀਆ ਵਾ, ਕਵਿਤਾ ਨੂੰ ਤੁਹਾਨੂੰ ਮਿਲਾਤਾ, ਇਹ ਸਿਮਰਨ ਆ। ਸਿਮਰਨ ਤੇ ਕੀਰਤ ਦੋਨੋਂ ਭੈਣਾਂ ਨੇ ਇਹ। ਇੱਕ ਇਹਨਾਂ ਦਾ ਭਰਾ ਹੋਰ ਆ, ਸੌਰਵ ਆ ਇੱਥੇ ਨਾ। ਆ ਸਾਡੀ ਸਿਮਰਨ ਆ ਗਈ, ਆ ਗਈ ਤੂੰ। ਇਹ ਬੱਚੀ ਵੀ ਮਤਲਬ 20 ਦਿਨਾਂ ਦੀ ਸੀ ਜਦੋਂ ਮਦਰ ਛੱਡ ਕੇ ਚਲੇ ਗਈ ਸੀ ਇਹਦੀ। ਨਾਨੀ ਸਾਂਭਦੀ ਸੀ, ਨਾਨੀ ਦੀ ਵੀ ਡੈਥ ਹੋ ਗਈ, ਨਾਨਾ ਵੀ ਮੈਂਟਲੀ ਅਪਸੈਟ ਸੀ, ਮਾਮਾ ਸਾਂਭਦਾ ਸੀ, ਮਾਮਾ ਬਲੂਨ ਵਗੈਰਾ ਵੇਚਦਾ ਸੀ ਮੇਲਿਆਂ ਤੇ। ਉਹਨੂੰ ਟੀਬੀ ਹੋ ਗਈ, ਉਹ ਕਮਰੇ 'ਚ ਪਿਆ ਸੀ, ਟੀਬੀ 'ਚ ਟੀਬੀ ਹੋਈ ਹੋਈ ਸੀ, ਲੋਕ ਉਹਨੂੰ ਰੋਟੀ ਪਾਣੀ ਦੇ ਦਿੰਦੇ ਸੀ। ਇਹ ਕੋਲੇ ਮੰਜੇ ਤੇ ਪਈ, ਇਹਦੀ ਚੁੰਘਣੀ 'ਚ ਚਾਹ ਪਾ ਜਾਂਦਾ ਸੀ ਕੋਈ ਤੇ ਚਾਹ ਪੀ ਜਾਂਦੀ। ਸਾਨੂੰ ਪਿੰਡ ਵਾਲਿਆਂ ਨੇ ਦੱਸਿਆ, ਅਸੀਂ ਇਹਦੇ ਮਾਮੇ ਨੂੰ ਲੈਣ ਗਏ ਉੱਥੇ। ਜਦੋਂ ਮਾਮੇ ਨੂੰ ਲੈਣ ਗਏ ਤੇ ਇਹ ਨਾਲ ਦੇ ਮੰਜੇ ਤੇ ਇਹ ਪਈ ਉੱਥੇ। ਅਸੀਂ ਇਹਨੂੰ ਪੁੱਛਿਆ ਵੀ ਇਹਦਾ ਕੀ ਕਰਨਾ ਵਾ, ਵੀ ਇਹ ਕੌਣ ਆ? ਕਹਿੰਦੇ ਇਹਦੀ ਭਾਣਜੀ ਆ, ਇਹਨੂੰ ਅਸੀਂ ਕਿਸੇ ਨੂੰ ਦੇ ਦਾਂਗੇ। ਮੈਂ ਕਿਹਾ ਵੀ ਨਹੀਂ, ਅਸੀਂ ਇਹਨੂੰ ਵੀ ਨਾਲ ਹੀ ਲੈ ਕੇ ਜਾਵਾਂਗੇ, ਫਿਰ ਜਿੱਥੇ ਮਾਮਾ ਰਹੂਗਾ ਉੱਥੇ। ਚਲੋ ਇਹਨੂੰ ਵੀ ਲੈ ਆਏ। ਮਾਮਾ ਤਾਂ 20 ਦਿਨਾਂ ਬਾਅਦ ਮਰ ਗਿਆ ਵਿਚਾਰਾ, ਪੂਰੀ ਚੈਸਟ ਜਮਾਂ ਹੀ ਬਲੌਕ ਹੋਈ ਹੋਈ ਸੀ। ਤੇ ਇਹ ਧੀ ਰਾਣੀ ਸਾਡੇ ਘਰ ਦਾ ਹਿੱਸਾ ਬਣ ਗਈ ਹੈ ਜੀ ਹੁਣ ਸਿਮਰਨ। ਇਹ ਵੀਰੇ ਸਾਡਾ ਸਭ ਤੋਂ ਜ਼ਿਆਦਾ ਖਰਚਾ ਜਿਹੜਾ ਹਸਪੀਟਲਾਂ 'ਚ ਹੀ ਆਉਂਦਾ ਸੀਗਾ। ਅਸੀਂ ਹੁਣ ਪਿਛਲੇ 2 ਸਾਲਾਂ ਤੋਂ ਛੋਟਾ ਜਿਹਾ ਅੰਦਰ ਹਸਪੀਟਲ ਬਣਾ ਲਿਆ, ਮਤਲਬ 25 ਕੁ ਬੈੱਡ ਦਾ ਹਸਪੀਟਲ ਆ ਸਾਡੇ ਕੋਲੇ, ਜਿਹਦੇ ਨਾਲ ਜਿਹੜੇ ਪੇਸ਼ੈਂਟ ਸਾਡੇ ਹਸਪਤਾਲਾਂ 'ਚ ਦਾਖਲ ਹੁੰਦੇ ਸੀ, ਹੁਣ ਇੱਥੇ ਹੀ ਅਸੀਂ ਨਰਸਿੰਗ ਸਟਾਫ ਰੱਖ ਲਿਆ ਤੇ ਇੱਕ ਡਾਕਟਰ ਰੱਖ ਲਿਆ ਸੀ ਇੱਥੇ। ਯਾਨੀ ਕਿ ਸਾਡਾ ਕਰੀਬ 70% ਕੁ ਇੱਥੇ ਹੀ ਬਚਤ ਹੋ ਜਾਂਦੀ ਆ ਹਸਪਤਾਲ 'ਚ। ਜਿਹੜੇ ਮੇਜਰ, ਆ ਜਾਓ ਵੀਰੇ ਗੁਰਪ੍ਰੀਤ ਅੱਗੇ, ਜਿਹੜੇ ਮੇਜਰ ਪ੍ਰੋਬਲਮ ਵਾਲੇ ਪੇਸ਼ੈਂਟ ਨੇ ਉਹਨਾਂ ਨੂੰ ਹੀ ਹਾਂ, ਬਾਕੀਆਂ ਦਾ ਇੱਥੇ ਸਰ ਜਾਂਦਾ।
ਉੱਥੇ ਲਿਜਾਣਾ ਪੈਂਦਾ।
ਤਾਂ ਸਰਪੰਚ ਆ ਜੀ।
ਆ ਮਿਲਿਆ ਸਰਪੰਚ ਸਾਹਿਬ ਨੂੰ।
ਸਰਪੰਚ ਆ, ਕਿਵੇਂ ਆ? ਇਹਨੂੰ ਖੰਘ ਹੋਈ ਆ 2-3 ਦਿਨਾਂ ਦੀ। ਇਹ ਵੀ ਬਾਈ ਸਲੇਬ ਬਣਾ ਕੇ ਰੱਖਿਆ ਹੋਇਆ ਸੀ।
ਇਹ ਹੋਰ ਇਹੀ ਮਿਲੇ ਸੀ ਬਾਹਰ? ਨਹੀਂ ਨਹੀਂ, ਉਹ ਹੋਰ ਸੀਗੇ ਭਾਜੀ।
ਨਹੀਂ, ਉਹ ਦੋ ਇੱਕੋ ਜਿਹੇ ਹੀ ਆ।
ਅੱਛਾ, ਹਾਂ, ਉਹ ਹੋਰ ਸੀਗੇ।
ਹਾਂ, ਉਹ ਰਮੇਸ਼ ਚੰਦ ਸ਼ਰਮਾ ਜੀ, ਇਹ ਗੋਪਾਲ ਬਾਪੂ ਆ।
ਅੱਛਾ ਅੱਛਾ।
ਇਹ ਦੋਨੋਂ ਮਤਲਬ ਫੋਟੋ ਕਾਪੀਆਂ ਹੀ ਆ ਇੱਕ ਦੂਜੇ ਦੀਆਂ।
ਹਾਂ,
ਕਿਵੇਂ ਆ? ਠੀਕ ਆ। ਇਹ ਗੀਤਿਕਾ ਮਾਤਾ ਜੀ, ਸ਼ਾਇਦ ਤੁਸੀਂ ਸਾਡੀ ਵੀਡੀਓ ਦੇਖੀ ਹੋਊ। ਅਸੀਂ ਇਹਨੂੰ ਹਾਂ ਬਲਾਈਂਡ ਸੀ ਉਦੋਂ, ਹੁਣ ਦਿਖਣ ਲੱਗ ਗਿਆ ਇਹਨਾਂ ਨੂੰ।
ਮੈਂ ਲਾਸਟ ਟਾਈਮ ਹੀ ਮਿਲ ਕੇ ਗਿਆ ਜੀ। ਹਾਂਜੀ।
ਉਦੋਂ ਬਲਾਈਂਡ ਸੀ ਇਹ।
ਅੱਛਾ, ਵਾਹ ਵਾਹ, ਹੋ ਗਿਆ ਸਫਲ ਹੈ ਨਾ।
ਅੱਖ ਦਾ ਆਪਰੇਸ਼ਨ ਹੁਣ 15 ਕੁ ਦਿਨ ਪਹਿਲਾਂ ਹੀ ਹੋਇਆ। ਹਾਂਜੀ।
ਬਲਾਈਂਡ ਸੀ ਜੀ ਇਹ ਵੀ ਅੱਖਾਂ ਤੋਂ। ਕੋਵਿਡ ਦੇ ਵਿੱਚ ਇਹਦੇ ਹਸਬੈਂਡ ਦੀ ਵੀ ਡੈਥ ਹੋ ਗਈ, ਬੇਟੇ ਦੀ ਵੀ ਡੈਥ ਹੋ ਗਈ। ਝੁੱਗੀ 'ਚ ਰਹਿੰਦੇ ਸੀਗੇ, ਉਹ ਕਿਸੇ ਨੇ ਪੱਟਤੀ। ਸੜਕਾਂ ਤੇ ਰਹਿੰਦੀ, ਸਲੇਮ ਟਾਬਰੀ ਲੁਧਿਆਣੇ ਤੋਂ ਲੈ ਕੇ ਆਏ ਸੀ। ਹੁਣ ਇਹ ਕਹਿੰਦੀ ਰਹਿੰਦੀ ਮੈਂ ਘਰੇ ਜਾਣਾ, ਰੋਂਦੀ ਹੈ ਕਈ ਵਾਰੀ, ਪਤਾ ਹੀ ਨਹੀਂ ਮਤਲਬ ਕਿੱਥੇ ਘਰੇ ਛੱਡ ਕੇ ਆਈਏ। ਬਹੁਤ ਸਾਰੀਆਂ ਮਾਵਾਂ ਬਾਪੂ ਸਾਨੂੰ ਜਿਹੜੇ ਰੋਜ਼ ਕਹਿੰਦੇ ਮੈਂ ਜਾਣਾ, ਪਰ ਕੋਈ ਪਤਾ ਹੀ ਨਹੀਂ ਰਸਤਾ ਕਿਹੜਾ ਵਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਆ ਭਾਈ ਮੋਗੇ ਵਾਲੀਏ, ਤਗੜੀ ਆ? ਇਹ ਬੇਬੇ ਵੀ 8 ਸਾਲ ਤੋਂ ਬਲਾਈਂਡ ਸੀ ਜੀ ਅੱਖਾਂ ਤੋਂ। ਇਹ ਬਿੰਦੇ ਦੇ ਪਿੰਡਾਂ ਵੱਲੋਂ ਆ, ਬਿੰਦੇ ਦੀ ਭੂਆ ਕਹਿ ਸਕਦੇ ਆਪਾਂ। ਕਿਵੇਂ ਕਰਦੇ ਭੋ?
ਮੈਨੂੰ ਦੇ 1000 ਰੁਪਏ ਦੇ ਦੇ ਮੈਨੂੰ ਦੋ
1000 ਰੁਪਏ ਦੇ ਦੇਣਾ। 1000 ਰੁਪਏ ਕੀ ਕਰੇਂਗੇ?
ਚੜਾ ਦੇ, ਉਹ ਮੱਥੇ ਚੜਾ ਦਿਓ ਨਾਲ ਉਹ ਮਿਲ ਜਾਣਾ।
1000 ਰੁਪਏ ਦਾ ਕੀ ਲਿਆਏਗੀ? ਮੰਮੀ ਨੇ ਚਲੇ ਜਾਣਾ।
ਆਹੋ,
ਚੱਲ ਕੋਈ ਨਾ, ਤੈਨੂੰ ਭੇਜ ਦਾਂਗੇ। ਇਹਦੇ ਮਾਂ ਦੇ ਦੋ ਪੁੱਤ ਆ ਜੀ, ਫੁੱਟਬਾਲਾਂ ਸਿਆਉਂਦੇ ਸੀ, ਜਲੰਧਰ ਦੀ ਹੈ ਬੇਬੇ,
ਅੱਛਾ ਜੀ।
ਇਹ ਭਲਾ ਹੀ ਹੋਊਗਾ।
ਫੁੱਟਬਾਲ ਫੈਕਟਰੀ 'ਚ ਲੱਗੇ ਸੀ।
ਕਿੱਦਾਂ ਨੂੰ ਦਊਂਗਾ ਫੇਰ?
ਦੋਨੇ ਹੀ ਮੈਂਟਲੀ ਅਪਸੈਟ ਹੋ ਗਏ, ਮਾਂ ਨੂੰ ਦਿਖਣੋਂ ਹਟ ਗਿਆ।
ਸਾਹ ਲਾ ਸਾਹ ਲਾ, ਕਿੱਦਾਂ ਨੂੰ ਦਊਂਗਾ?
ਘਰ 'ਚ ਇੰਨਾ ਇੰਨਾ ਘਾਹ ਉੱਗਿਆ, ਕੋਈ ਨਾ ਕੋਈ ਨਾ ਕੋਈ ਨਾ, ਘਾਹ ਉੱਗਿਆ ਖੜਾ ਸੀ, ਬੂਝੇ ਉੱਗੇ ਖੜੇ ਸੀ, ਉਹਦੇ 'ਚ ਹੀ ਸੌਂਦੀਆਂ ਸੀ।
ਕੋਈ ਨੀ, ਮੈਂ ਖੜੀ ਆ।
ਤਿੰਨੇ ਜਾਣੇ ਉਹਦੇ 'ਚ ਰਹਿੰਦੇ ਸੀ। ਭੈਣ ਇਹਨਾਂ ਦੀ ਧੀ ਵੀ ਆ ਇੱਕ, ਉਹ ਵੀ ਆਉਣੋਂ ਹਟ ਗਈ। ਪਿੰਡ ਵਾਲੇ ਵੀ ਨਹੀਂ ਕੋਈ ਸਪੋਰਟ ਕਰ ਰਹੇ ਸੀ। ਇਹ ਸੁਭਾਅ ਦੀ ਥੋੜੀ ਕੱਬੀ ਸੀ, ਜਿਵੇਂ ਕਿਸੇ ਨਾਲ ਲੜ ਪੈਂਦੀ ਸੀ, ਗਾਲਾਂ ਕੱਢਦੀ ਸੀ, ਤੇ ਲੋਕ ਬੁਲਾਉਣਾ ਹੀ ਹਟ ਗਏ।
15 ਕੁ ਦਿਨ ਦਵਾ ਦੇ ਦਿਓ।
ਕੋਈ ਨਾ ਭੈਣੇ, ਕੋਈ ਨਾ ਬੋਲ ਲੈਣ। ਹਾਂ ਦੱਸ ਕੀ?
ਕਿੱਦਾਂ ਨੂੰ ਫੇਰ?
ਕੋਈ ਨਾ ਕੋਈ ਨਾ, ਹਾਂ ਦੱਸ।
ਕਿੱਦਾਂ ਨੂੰ ਮੈਂ ਕਿਹਾ ਫੇਰ ਦਊਂਗਾ?
ਪਰਸੋਂ ਨੂੰ, ਪਰਸੋਂ ਨੂੰ ਪੱਕਾ, ਠੀਕ ਹੈ ਕਰਦੇ ਪੋ?
ਅੱਛਾ, ਚੰਗਾ।
ਚੱਲ ਚੱਲ ਆ ਗਿਆ। ਬਸ ਇਹਨੇ ਐਂ ਪੁੱਛਣਾ ਹੁੰਦਾ ਵੀ ਮੈਨੂੰ ਛੱਡ ਕੇ ਆ। ਇਹਦੇ ਮੁੰਡੇ ਵੀ ਸਾਨੂੰ ਕਹਿੰਦੇ ਰਹਿੰਦੇ ਮੈਂ ਜਾਣਾ। ਹੁਣ ਮੂਹਰੋਂ ਕੋਈ ਹੱਥ ਪਾਉਣ ਵਾਲਾ ਹੈ ਨਹੀਂ, ਦੋਨੇ ਸਿੱਧੇ ਆ। ਮਾਤਾ ਨੂੰ ਫੇਰ ਉਵੇਂ ਰੁਲ ਜੂ ਵਿਚਾਰੀ, ਕੋਈ ਰਿਸ਼ਤੇਦਾਰ ਹੀ ਨਹੀਂ ਮੂਹਰੋਂ। ਇਹਦੀ ਬੇਟੀ ਆਉਂਦੀ ਆ, ਉਹ ਕਹਿੰਦੀ ਪਹਿਲਾਂ ਘਰ ਨਾ ਕਰਾ ਮੇਰੇ, ਫੇਰ ਮੈਂ ਤੈਨੂੰ ਲੈ ਜੂ। ਸਾਡੀ ਧੀ ਆ, ਉਹਨੇ ਵਿੱਦਿਆ ਨੂੰ ਕੀ ਬਣਾਉਣਾ?
ਅਫਸਰ DFC।
ਅਫਸਰ, DFC ਬਣਾਉਣਾ ਵਿੱਦਿਆ ਨੂੰ ਅਸੀਂ ਆਪਣੀ ਨੂੰ।
ਹਾਂਜੀ, ਕੁੜੀਆਂ ਬਾਹਰ ਇਕੱਠੇ ਹੋਣਗੇ ਉਹਨਾਂ ਚਾਹ ਵੇਖ ਕੇ ਤਾਂ।
ਫਿਰ ਹੁਣ ਫਿਲਮਾਂ 'ਚ ਵੀ ਜਾਣਾ ਹੈ?
ਹਾਂਜੀ ਵੀਰ ਜੀ।
ਹਾਂਜੀ ਵੀਰ ਜੀ,
ਆਈ ਕਈ ਵਾਰੀ ਵੀਰ ਜੀ ਮੂਵੀ ਵੇਖਣ ਜਾਈਦੀ ਆ, ਤੁਹਾਡੀ ਮੂਵੀ ਵੇਖੀਗੀ।
ਬਹੁਤ ਸ਼ੁਕਰੀਆ ਭੈਣ।
ਆ ਦੇਖ ਕੇ ਆਏ ਸੀ ਉਦਣ ਸੀਗੇ ਨਾ ਮੂਵੀ 'ਚ, ਇਹ ਆਪਦੇ ਮੁੰਡੇ ਦਾ ਰਿਸ਼ਤਾ ਲੈਣ ਗਏ ਸੀਗੇ।
ਹਾਂਜੀ ਵੀਰ ਜੀ, ਵੀ ਹਾਂਜੀ ਵੀਰ ਜੀ, ਕਦੀ ਵੇਖੀ ਮੂਵੀ, ਸਾਰਿਆਂ ਦੀ ਮੂਵੀ ਵੇਖੀ ਆ।
ਇਹੀ ਕਹਿੰਦੇ ਸੀ ਜੋਗਰਾਜ ਨੂੰ ਰਿਸ਼ਤਾ ਤਾਂ ਲੈ ਕੇ ਹੀ ਹਟਾਂਗੇ, ਇਹ ਉਹੀ ਬਾਈ ਆ।
ਹਾਂ ਹਾਂ।
ਸਾਰਿਆਂ ਦਾ ਬਹੁਤ ਧੰਨਵਾਦ ਆ।
ਨਹੀਂ ਭਾਜੀ,
ਅਸੀਂ ਅਰਦਾਸ ਕਰਦੇ ਆਂ ਵੀ ਤੁਹਾਡੀ ਅਰਦਾਸ ਲੋਕ ਸੁਣਨ, ਦੇਖਣ ਤੇ ਲੋਕ ਉਹਦੇ ਤੋਂ ਕੁਝ ਸਿੱਖਣ। ਇਸ ਤੋਂ ਪਹਿਲਾਂ ਜਿਹੜੀਆਂ ਅਰਦਾਸ ਮੂਵੀਆਂ ਆਈਆਂ, ਬਹੁਤ ਹੀ ਚੰਗੇ ਇੱਕ ਮੈਸੇਜ ਵਾਲੀ ਮੂਵੀਆਂ ਸੀ, ਤੇ ਅਸੀਂ ਉਮੀਦ ਕਰਦੇ ਹਾਂ ਇਸ ਫਿਲਮ ਦੇ ਵਿੱਚ ਵੀ ਲੋਕ ਚੰਗਾ ਮੈਸੇਜ ਲੈਣਗੇ ਤੁਹਾਡੀ ਇਸ ਮੂਵੀ ਤੋਂ। ਚੰਗੇ ਕੰਟੈਂਟ ਬਣ ਰਹੇ ਨੇ। ਤੁਹਾਨੂੰ ਮਹਾਰਾਜ ਸ਼ਕਤੀ ਬਖਸ਼ੇ, ਤੰਦਰੁਸਤੀ ਬਖਸ਼ੇ, ਤੁਸੀਂ ਪੰਜਾਬੀ ਮਾਂ ਬੋਲੀ ਦੀ ਇਦਾਂ ਹੀ ਸੇਵਾ ਕਰਦੇ ਰਹੋ। ਸਾਡੇ ਅੱਜ ਸੁਪਨਿਆਂ ਦੇ ਘਰ ਆਏ ਹੋ, ਸੱਚ ਜਾਣਿਓ ਬਹੁਤ ਮਨ ਨੂੰ ਖੁਸ਼ੀ ਹੋਈ ਆ। ਸਾਡੇ ਕੋਲ ਬਹੁਤ ਘੱਟ ਵਾਰ ਕੋਈ ਆਉਂਦਾ। ਗੁਰਪ੍ਰੀਤ ਵੀਰਾ ਦੋ ਵਾਰੀ ਆਇਆ ਤੇ ਅੱਜ ਤੁਸੀਂ ਆਏ ਹੋ। ਇਸ ਤੋਂ ਪਹਿਲਾਂ ਸਾਡੇ ਕੋਲ ਰਜਨੀ ਮੂਵੀ ਵਾਲੇ ਵੀਰ ਆ ਕੇ ਗਏ।
ਜੀ ਜੀ
ਮੰਨ ਲਓ ਇਹਦੇ ਨਾਲ ਹੁੰਦਾ ਤਾਂ ਇੰਨਾ ਹੀ ਆ, ਸਾਡੇ ਪਰਿਵਾਰ ਦੇ ਮੈਂਬਰ ਤੁਹਾਨੂੰ ਦੇਖ ਕੇ ਆਪਣੀਆਂ ਕੋਈ ਪੁਰਾਣੀਆਂ ਯਾਦਾਂ ਨੂੰ ਉਧੇੜ ਲੈਂਦੇ ਆ, ਕਿਉਂਕਿ ਉਹਨਾਂ ਨੂੰ 10-10 ਸਾਲ ਹੋ ਗਏ ਕਿਸੇ ਨੇ ਸਿਨੇਮਾ ਹੀ ਨਹੀਂ ਸੀ ਦੇਖਿਆ ਕਦੇ, ਹਨਾ।
ਜੀ ਜੀ ਹਾਂਜੀ ਹਾਂਜੀ।
20-20 ਸਾਲਾਂ ਤੋਂ ਸੰਗਲਾਂ ਨਾਲ ਬੰਨ੍ਹੇ ਹੋਏ ਮੈਂਬਰ ਸਾਡੇ ਕੋਲੇ, ਮੰਨ ਲਓ 40-40 ਸਾਲਾਂ ਤੋਂ ਸਲੇਵ ਬਣਾ ਕੇ ਰੱਖੇ ਹੋਏ ਜਿਹੜੇ ਲੋਕ ਸੀਗੇ, ਤੇ ਅੱਜ ਉਹ ਆਪਣੀ ਨਾਰਮਲ ਜ਼ਿੰਦਗੀ ਵੱਲ ਨੂੰ ਵਧ ਰਹੇ ਆ। ਹੁਣ ਅਸੀਂ 700 ਮੈਂਬਰ ਆ ਇੱਥੇ ਜਿਹੜੇ ਪੇਸ਼ੈਂਟ ਨੇ, 100 ਕੁ ਮੈਂਬਰ ਅਸੀਂ ਉੱਪਰ ਸੰਭਾਲਣ ਵਾਲੇ ਆ, 800 ਮੈਂਬਰ ਰਹਿੰਦੇ ਆ। 5000 ਤੋਂ ਪਲੱਸ ਮੈਂਬਰ ਜਾ ਚੁੱਕੇ ਨੇ ਠੀਕ ਹੋ ਕੇ, ਜਾਂ ਉਹਨਾਂ ਦੇ ਘਰ ਲੱਭ ਲਏ ਗਏ ਨੇ, ਜਾਂ ਆਪਣੀ ਲਾਈਫ 'ਚ ਅੱਗੇ ਵਧ ਗਏ।
ਇਹ ਤਾਂ ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕਿੱਦਾਂ ਕਹੀਏ ਤੁਹਾਨੂੰ।
ਨਹੀਂ, ਸ਼ੁਕਰੀਆ।
ਤੇ ਫਿਲਮਾਂ ਤੋਂ ਤਾਂ ਲੋਕਾਂ ਨੇ ਜੋ ਸਿੱਖਣਾ ਪਤਾ ਨਹੀਂ, ਪਰ ਤੁਹਾਡੇ ਕੋਲੋਂ ਸਿੱਖਣ ਨੂੰ ਬਹੁਤ ਕੁਝ ਹੈ। ਪਰਮਾਤਮਾ ਸਾਨੂੰ ਵੀ ਕਿਸੇ ਦਿਨ, ਅੱਜ ਨਹੀਂ ਕੱਲ੍ਹ ਨੂੰ, ਤੁਹਾਡੇ ਵਰਗੀ ਸਦਬੁੱਧੀ ਸੋਝੀ ਦੇਵੇ, ਸੁਸਾਇਟੀ ਲਈ ਕੁਝ ਕਰ ਸਕੀਏ।
ਅਸੀਂ ਵੀ ਇਹੀ ਅਰਦਾਸ ਕਰਦੇ ਹਾਂ, ਜਿੱਦਾਂ ਦੀ ਸਾਡੀ ਡਿਊਟੀ ਲਾਈ ਹੈ ਮਹਾਰਾਜ ਨੇ, ਸਾਰਿਆਂ ਦੀ ਲਾਉਣ ਉਸ ਤਰ੍ਹਾਂ।
ਵਾਹਿਗੁਰੂ, ਵਾਹਿਗੁਰੂ। ਧੰਨਵਾਦ ਜੀ, ਬਹੁਤ ਧੰਨਵਾਦ।
ਹਾਂਜੀ, ਚਲੋ ਚਲੋ।
ਵੀਰ ਜੀ, ਮੈਂ ਆਇਆ।
ਹਾਂ, ਫੇਰ ਆਵਾਂਗੇ।
ਹਾਂ, ਫੇਰ ਆਉਣਗੇ।
ਤੁਹਾਨੂੰ ਫਿਲਮ ਦਿਖਾ ਕੇ ਲਿਆ।